ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਪਿਆਰੇ ਬੱਚਿਓ, ਉਮੀਦ ਹੈ ਤੁਸੀਂ ਸਾਰੇ ਬਹੁਤ ਖੁਸ਼ ਹੋਵੋਗੇ, ਕਿਉਂਕਿ ਜਿੰਨੀ ਕੁ ਆਪਾਂ ਤਿਆਰੀ ਕੀਤੀ ਸੀ ਉਸ ਤਿਆਰੀ ਵਿੱਚੋਂ ਬਹੁਤ ਸਾਰਾ ਪੇਪਰ ਜਿਹੜਾ ਆਇਆ ਹੈ, ਤਾਂ ਉਮੀਦ ਹੈ ਤੁਹਾਡਾ ਪੇਪਰ ਵੀ ਬਹੁਤ ਵਧੀਆ ਗਿਆ ਹੋਵੇਗਾ। ਆਓ ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਨੂੰ ਮੈਂ ਅੱਜ ਜਿਹੜਾ ਤੁਹਾਡਾ ਪੇਪਰ ਹੋਇਆ ਉਸ ਪੇਪਰ ਦਾ ਸੋਲੂਸ਼ਨ ਜਿਹੜਾ ਮੈਂ ਤੁਹਾਨੂੰ ਦਿਆਂਗਾ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਸਤੂਨਿਸ਼ਠ ਪ੍ਰਸ਼ਨ। ਹਾਂਜੀ, ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ, ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਤਾਂ ਛਪਾਰ ਦਾ ਮੇਲਾ ਬੇਟਾ ਲੱਗਦਾ ਹੈ ਭਾਦੋਂ ਸੁਦੀ ਚੌਦਾਂ ਨੂੰ। ਕਦੋਂ ਲੱਗਦਾ ਹੈ? ਭਾਦੋਂ ਸੁਦੀ ਚੌਦਾਂ ਨੂੰ ਮੇਲਾ ਲੱਗਦਾ ਹੈ ਬੇਟਾ। ਤੁਹਾਨੂੰ ਮੈਂ ਚੰਗੀ ਤਰ੍ਹਾਂ ਇਹ ਪ੍ਰਸ਼ਨ ਜਿਹੜਾ ਹੈ ਵਸਤੂਨਿਸ਼ਠ ਪ੍ਰਸ਼ਨਾਂ ਦੇ ਵਿੱਚ ਕਰਵਾਇਆ ਸੀ ਕਿ ਵੀ ਇਹ ਤੁਸੀਂ ਕਰਕੇ ਹੀ ਜਾਣਾ ਹੈ। ਇਹ ਵਾਲਾ ਪ੍ਰਸ਼ਨ ਵੀ ਮੈਂ ਵੱਡੇ ਪ੍ਰਸ਼ਨ ਦੇ ਵਿੱਚ ਕਰਵਾਇਆ ਸੀ ਕਿ ਰੂਪ ਪੱਖੋਂ ਨਕਲਾਂ ਕਿੰਨੀ ਕਿਸਮ ਦੀਆਂ ਹੁੰਦੀਆਂ ਹਨ? ਦੋ ਕਿਸਮ ਦੀਆਂ ਹੁੰਦੀਆਂ ਬੇਟਾ। ਤਿੰਨ ਨੰਬਰ, ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ ਤੇ ਦੱਸੋ ਕਿ ਮੁੰਡੇ ਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੀਆਂ ਹਨ? ਤਾਂ ਸਿਆਲ ਦੇ ਰੁੱਤ ਵਿੱਚ ਬੇਟਾ ਖੇਡੀ ਜਾਂਦੀ ਹੈ ਬਾਂਦਰ ਕਿੱਲਾ। ਕਿਹੜੀ ਖੇਡੀ ਜਾਂਦੀ ਹੈ? ਬਾਂਦਰ ਕਿੱਲਾ। ਅੱਗੇ ਜੀ, ਹਮੇਸ਼ਾ ਆਸਵੰਦ ਰਹਿਣ ਦਾ ਉਪਦੇਸ਼ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ ਜਾਂ ਅਖਾਣ ਢੁਕਵਾਂ ਹੈ? ਇੱਕ ਦਰ ਬੰਦ ਸੌ ਦਰ ਖੁੱਲਾ। ਜੀਤੋ ਕਿਹੜੀ ਕਹਾਣੀ ਦੇ ਪਾਤਰ ਹੈ? ਜੀਤੋ ਜੀ ਘਰ ਜਾ ਆਪਣੇ। ਅੱਗੇ ਜੀ, ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਸਪਤ ਸਿੰਧੂ। ਕਿਹੜੇ ਲੋਕ ਨਾਚ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ ਹੈ? ਕਿਕਲੀ ਨੂੰ। ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਦਸਤਾਰਬੰਦੀ ਦੀ। ਚੰਗੀ ਸੰਗਤ ਕਰਨ ਅਤੇ ਬੁਰੀ ਸੰਗਤ ਤੋਂ ਬਚਣ ਦੀ ਨਸੀਹਤ ਦੇਣ ਲਈ ਕਿਹੜੀ ਅਖਾਣ ਢੁਕਵੀਂ ਹੈ? ਉਹ ਹੈ ਜੀ ਸੰਗ ਤਾਰੇ ਕੁਸੰਗ ਡੋਬੇ। ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ ਕਵਿਤਾ ਦੇ ਕਵੀ ਦਾ ਨਾਮ ਹੈ ਜੀ ਨੰਦ ਲਾਲ ਨੂਰਪੁਰੀ। ਤਿਲਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਹੈ, ਗਲਤ ਹੈ ਬੇਟਾ। ਛਮਾਸ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਹੈ। ਪੈਦਾਵਾਰੀ ਸਾਧਨਾਂ ਤੇ ਤਕਨੀਕ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ, ਬਿਲਕੁਲ ਸਹੀ ਹੈ। ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ, ਬਿਲਕੁਲ ਸਹੀ ਹੈ। ਵਗਦੇ ਪਾਣੀ ਕਵਿਤਾ ਦਾ ਕਵੀ ਸ਼ਿਵ ਕੁਮਾਰ ਬਟਾਲਵੀ, ਗਲਤ ਹੈ ਬੇਟਾ। ਅੱਗੇ ਜੇ, ਸਖਤ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਦੀ ਆਦਤ ਪਾਉਣ ਦੀ ਸਿੱਖਿਆ ਦੇਣ ਲਈ ਪਾਟਾ ਸੀਵੀਏ ਨਾ ਰੁੱਸਾ ਮਨਾਈਏ ਨਾ ਕਰਨੀ ਵਸਦੇ। ਹਾਂਜੀ, ਤਾਂ ਇਹ ਉਦੋਂ ਇਹ ਅਖਾਣ ਨਹੀਂ ਵਰਤੀ ਜਾਂਦੀ ਬੇਟਾ। ਇਹ ਤਾਂ ਅਖਾਣ ਉਦੋਂ ਵਰਤੀ ਜਾਂਦੀ ਹੈ ਜਦੋਂ ਕਿਸੇ ਦੇ ਕਿਸੇ ਵਿਚਕਾਰ ਬੋਲ ਬੁਲਾਰਾ ਨਾ ਹੋਵੇ, ਕਹਿਣ ਦਾ ਮਤਲਬ ਹੈ ਮਨਮੁਟਾਵ ਹੋਵੇ, ਗੁੱਸਾ ਹੋਵੇ ਇੱਕ ਦੂਜੇ ਦੇ ਪ੍ਰਤੀ ਤੇ ਕੋਈ ਵੀ ਬੁਲਾ ਕੇ ਰਾਜੀ ਨਾ ਹੋਵੇ, ਉਦੋਂ ਕਿਹਾ ਜਾਂਦਾ ਹੈ। ਸਖਤ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਲਈ ਤਾਂ ਕਿਹਾ ਜਾਂਦਾ ਵੀ ਦੇਖੋ ਇਹ ਜੋ ਰਾਤੀ ਜਾਗਣ ਕਾਲੀਆਂ ਸੋਹੀ ਸੋਹੀ ਖਾਣ ਸੁਖਾਲੀਆਂ। ਤੇ ਵਗਦੇ ਪਾਣੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਹੈ, ਇਸ ਲਈ ਇਹ ਗਲਤ ਹੈ ਤੇ ਇਹ ਵੀ ਗਲਤ ਹੋ ਗਿਆ ਬੇਟਾ, ਠੀਕ ਹੈ। ਤਾਂ ਪਹਿਲਾ ਵੀ ਗਲਤ ਹੈ, ਦੂਜਾ ਸਹੀ ਹੈ, ਤੀਜਾ ਸਹੀ ਹੈ, ਚੌਥਾ ਗਲਤ ਹੈ ਤੇ ਪੰਜਵਾਂ ਵੀ ਗਲਤ ਹੈ। ਅੱਗੇ ਜੀ, ਇਹ ਪ੍ਰਸ਼ਨ ਤੁਹਾਨੂੰ ਮੈਂ ਤਿੰਨ ਨੰਬਰ ਪ੍ਰਸ਼ਨ ਦੇ ਵਿੱਚ ਦੇਖੋ, ਲੋਕ ਕਲਾ ਤੇ ਸ਼ਾਸਤਰੀ ਕਲਾ ਵਿੱਚ ਕੀ ਅੰਤਰ ਹੈ, ਜਿਹੜੀ ਚਾਰ ਚਾਰ ਨੰਬਰਾਂ ਵਾਲੀ ਵੀਡੀਓ ਸੀ ਉਹਦੇ ਵਿੱਚ, ਇਹਦੇ ਵਿੱਚ ਆਪਣੇ ਤਿੰਨ ਪ੍ਰਸ਼ਨ ਆਏ ਹੈ ਬੇਟਾ। ਦੇਖੋ ਪੰਜਾਂ ਦੇ ਵਿੱਚੋਂ ਅਹ ਤਿੰਨ ਪ੍ਰਸ਼ਨ ਆਏ ਹੈ, ਪਹਿਲਾ ਪ੍ਰਸ਼ਨ, ਤੀਜਾ ਪ੍ਰਸ਼ਨ ਤੇ ਚੌਥਾ ਪ੍ਰਸ਼ਨ, ਠੀਕ ਹੈ ਨਾ।
ਪਹਿਲਾ ਪ੍ਰਸ਼ਨ ਤੇ ਤੁਸੀਂ ਕਿੰਨੇ ਕਰਨੇ ਸੀ? ਦੋ ਹੀ ਕਰਨੇ ਸੀ, ਤਿੰਨ ਤੁਹਾਨੂੰ ਆਪਣੇ ਕਰਵਾਏ ਚੋਂ ਮਿਲ ਗਏ। ਦੇਖੋ, ਲੋਕ ਕਲਾ ਤੇ ਸ਼ਾਸਤਰੀ ਕਲਾ ਵਿੱਚ ਕੀ ਅੰਤਰ ਹੈ? ਤੁਹਾਨੂੰ ਮੈਂ ਕਰਵਾਇਆ ਸੀ ਵੀ ਜਿਹੜੀ ਲੋਕ ਕਲਾ ਹੁੰਦੀ ਹੈ ਨਾ, ਉਹਦੇ ਉਹਦੀ ਉਹਦੇ ਵਿੱਚ ਨਿਯਮ ਜਿਹੜੇ ਨੇ ਬੱਝਵੇਂ ਨਿਯਮ ਨਹੀਂ ਹੁੰਦੇ ਲੋਕ ਕਲਾ ਦੇ ਵਿੱਚ, ਹਨਾ? ਤੇ ਜਿਹੜੀ ਸ਼ਾਸਤਰੀ ਕਲਾ ਹੁੰਦੀ ਉਹਦੇ ਨਿਯਮ ਬੜੇ ਸਖਤ ਹੁੰਦੇ ਆ, ਨਿਯਮਾਂ ਵਿੱਚ ਬੱਝੀ ਹੁੰਦੀ ਹੈ, ਠੀਕ ਹੈ? ਤੇ ਨਾਲ ਨਾਲ ਆਪਾਂ ਇਹ ਵੀ ਲਿਖਿਆ ਸੀ ਵੀ ਜਿਹੜੀ ਹੈ ਲੋਕ ਕਲਾ ਮਨੁੱਖੀ ਸਮੂਹ ਦੀ ਮਾਨਸਿਕ ਭਾਵਨਾ ਨੂੰ ਪ੍ਰਗਟਾਉਂਦੀ ਹੈ, ਹਨਾ? ਤੇ ਜਿਵੇਂ ਜਿਵੇਂ ਲੋਕ ਕਲਾ ਦੇ ਵਿੱਚ ਨਿਖਾਰ ਆਉਂਦਾ ਹੈ, ਨਿਯਮ ਕਲਾ ਦੇ ਨਿਯਮ ਬਣਦੇ ਜਾਂਦੇ ਹੈ, ਤੇ ਹੌਲੀ ਹੌਲੀ ਲੋਕ ਕਲਾ ਸ਼ਾਸਤਰੀ ਕਲਾ ਦੇ ਘੇਰੇ ਵਿੱਚ ਚਲੀ ਜਾਂਦੀ ਹੈ। ਸ਼ਾਸਤਰੀ ਕਲਾ ਦੇ ਵਿੱਚ ਜਿੱਥੇ ਬੱਝਵੇਂ ਨਿਯਮ ਹੁੰਦੇ ਹੈ, ਉੱਥੇ ਲੋਕ ਕਲਾ ਦੇ ਨਿਯਮ ਲਚਕੀਲੇ ਹੁੰਦੇ ਹੈ, ਪਰ ਦੋਹਾਂ ਦੇ ਵਿੱਚ ਸੋਝ ਦੀ ਤਾਂਘ ਅਤੇ ਮਨੋਰੰਜਨ ਦਾ ਗੁਣ ਸਾਂਝਾ ਹੁੰਦਾ ਹੈ। ਇੱਕ ਆਪਾਂ ਕਰਵਾਇਆ ਸੀ, ਸਾਨੂੰ ਆਪਣੇ ਖਾ ਪੰਜਾਬੀ ਸੱਭਿਆਚਾਰ ਦੇ ਰਵਾਇਤੀ ਖਾਣੇ ਕਿਉਂ ਤਰਜੀਹ ਦੇਣੀ ਚਾਹੀਦੀ ਹੈ, ਇਹ ਵੀ ਕੀਤਾ ਸੀ। ਕਿਉਂ ਕੀਤਾ ਸੀ? ਇੱਕ ਤਾਂ ਸਿਹਤ ਪੱਖੋਂ, ਇੱਕ ਆਪਾਂ ਕਿਹਾ ਸੀ ਵੀ ਸਿਹਤ ਪੱਖੋਂ, ਤੇ ਦੂਜਾ ਖੁਰਾਕੀ ਤੱਤਾਂ ਦੇ ਕਰਕੇ ਹੋ ਗਿਆ, ਦੂਜਾ ਸਿਹਤ ਲਈ ਘਾਤਕ ਹਨ, ਤੇ ਤੀਜਾ ਜੇਕਰ ਆਪਾਂ ਰਵਾਇਤੀ ਖਾਣੇ ਛੱਡ ਦਿਆਂਗੇ ਤਾਂ ਕੀ ਹੋਊਗਾ? ਸਾਡੇ ਸੱਭਿਆਚਾਰ ਦੀ ਰਾਖੀ ਨਹੀਂ ਹੋਊਗੀ ਤੇ ਸਾਡੇ ਅਰਥਚਾਰੇ ਨੂੰ ਵੀ ਨੁਕਸਾਨ ਪਹੁੰਚੇਗਾ, ਹਨਾ? ਤਾਂ ਮੈਂ ਤੁਹਾਨੂੰ ਲਿਖਾਇਆ ਸੀ ਕਿ ਸਾਨੂੰ ਆਪਣੇ ਪੰਜਾਬੀ ਸੱਭਿਆਚਾਰ ਦੇ ਰਵਾਇਤੀ ਖਾਣੇ ਨੂੰ ਤਰਜੀਹ ਦੇਣੀ ਚਾਹੀਦੀ ਹੈ, ਕਿਉਂਕਿ ਖੁਰਾਕੀ ਤੱਤਾਂ ਦੇ ਪੱਖੋਂ ਇਹ ਗੱਲ ਦਾਅਵੇ ਨਾਲ ਕਹੀ ਜਾ ਸਕਦੀ ਹੈ ਕਿ ਸਾਡੇ ਰਵਾਇਤੀ ਖਾਣੇ ਆਧੁਨਿਕ ਖਾਣਿਆਂ ਨਾਲੋਂ ਵੱਧ ਮੁਫੀਦ ਹਨ। ਮੈਦੇ ਨਾਲ ਬਣੇ ਖਾਦ ਪਦਾਰਥ ਜਿੱਥੇ ਸਾਡੀ ਸਿਹਤ ਲਈ ਘਾਤਕ ਹਨ, ਉੱਥੇ ਸ਼ਰਾਬਨੋਸ਼ੀ ਵਰਗਾ ਸ਼ੌਕ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਮਾੜਾ ਪੱਖ ਵੀ ਪੇਸ਼ ਕਰਦਾ ਹੈ। ਸਾਨੂੰ ਆਪਣੇ ਸਥਾਨਕ ਖਾਣ ਪੀਣ ਨੂੰ ਉਤਸ਼ਾਹਿਤ ਕਰਨ ਦੀ ਜ਼ਰੂਰਤ ਹੈ। ਇਹ ਕੇਵਲ ਸੱਭਿਆਚਾਰ ਦੀ ਰਾਖੀ ਲਈ ਹੀ ਜ਼ਰੂਰੀ ਨਹੀਂ, ਸਗੋਂ ਇਹ ਪੰਜਾਬ ਦੇ ਅਰਥਚਾਰੇ ਲਈ ਵੀ ਜ਼ਰੂਰੀ ਹੈ। ਨਾਲ ਦੀ ਨਾਲ ਤੁਹਾਨੂੰ ਮੈਂ ਇੱਕ ਕਰਾਇਆ ਸੀ ਬੇਟਾ, ਇੱਕ ਸਵਾਲ ਹੋਰ ਕਰਾਇਆ ਸੀ ਮੈਂ ਤੁਹਾਨੂੰ ਕਿ ਪੰਜਾਬੀ ਸੱਭਿਆਚਾਰ ਦੇ ਮੁੱਖ ਲੱਛਣ ਕਿਹੜੇ ਹੈ, ਤਾਂ ਤੁਸੀਂ ਲਿਖੇ ਹੋਣੇ ਹੈ ਕੁਰਬਾਨੀ ਦਾ ਜਜ਼ਬਾ, ਅਣਖ, ਮਿੱਸਾਪਣ ਅਤੇ ਦਰੁਸਤ ਹਾਜ਼ਮਾ ਹਨ। ਇਸ ਤੋਂ ਇਲਾਵਾ ਇੱਥੋਂ ਦੀ ਬੋਲੀ, ਭਾਸ਼ਾ, ਪਹਿਰਾਵਾ, ਰੀਤੀ ਰਿਵਾਜ ਤੇ ਮਨੌਤਾਂ ਪੰਜਾਬੀ ਸੱਭਿਆਚਾਰ ਦੇ ਬਹੁ ਨਸਲੀ, ਬਹੁ ਜਾਤੀ ਤੇ ਬਹੁ ਕੌਮੀ ਇਤਿਹਾਸ ਵੱਲ ਇਸ਼ਾਰਾ ਕਰਦੇ ਹਨ, ਠੀਕ ਹੈ ਨਾ? ਇਹ ਗੱਲਾਂ ਤੁਸੀਂ ਜ਼ਰੂਰ ਲਿਖੀਆਂ ਹੋਣੀਆਂ। ਅੱਗੇ ਅੱਜ ਬੜਾ ਚਾਰ ਨੰਬਰ, ਇਹ ਮੈਂ ਤੁਹਾਨੂੰ ਵੈਸੇ ਨਹੀਂ ਕਰਵਾਇਆ ਸੀ ਤੇ ਤੁਸੀਂ ਕਰ ਲਿਆ ਹੋਣਾ ਪੱਤਰ ਵਾਲਾ ਤਾਂ, ਠੀਕ ਹੈ ਨਾ? ਹਾਂ, ਤੁਹਾਨੂੰ ਮੈਂ ਇਹ ਜ਼ਰੂਰ ਕਰਵਾਇਆ ਸੀ ਤੇ ਤੁਸੀਂ ਮੇਰੀਆਂ ਉਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮੈਨੂੰ ਉਮੀਦ ਹੈ ਕਿ ਸੰਖੇਪ ਰਚਨਾ ਵਾਲਾ ਵੀ ਬਿਲਕੁਲ ਸਹੀ ਕੀਤਾ ਹੋਵੇਗਾ। ਇਹਦਾ ਬੜਾ ਸਿਰਲੇਖ ਬਣਦਾ ਹੈ, ਨਸ਼ਾਖੋਰੀ ਕਹਿ ਸਕਦੇ ਹੋ ਜਾਂ ਨਸ਼ੇ ਦੀ ਪ੍ਰਵਿਰਤੀ ਹੈ, ਜਿਹਦਾ ਸਿਰਲੇਖ ਬਣਦਾ ਹੈ। ਤੇ ਤੁਸੀਂ ਇਹਦਾ ਜੇਕਰ ਮੈਂ ਤੁਹਾਨੂੰ ਇਹਦਾ ਡਿਸਕਸ ਕਰਾਂ, ਇਹਦਾ ਆਪਣਾ ਕੀ ਨਾਮ ਕਿ ਜਿਹੜਾ ਸੰਖੇਪ ਰਚਨਾ ਜਿਹੜੀ ਉਹ ਮੈਂ ਜਿਹੜੇ ਡਿਸਕਸ ਕਰਾਂਗਾ ਤਾਂ ਇੰਨੀ ਕੁ ਬਣਦੀ ਹੈ, ਦੋ ਸੌ ਦੋ ਚਾਰ ਸ਼ਬਦ ਬਣਦੇ ਆ, ਦੋ ਸੌ ਦੋ ਕਰ ਲਓ, ਚਾਰ ਕਰ ਲਓ, ਇੰਨੇ ਕੁ ਸ਼ਬਦ ਬਣਦੇ ਆ। ਤੇ ਸਤਾਹਠ ਅਠਾਹਠ ਜਿਹੜੇ ਸ਼ਬਦ ਹੈਗੇ ਆ, ਮੰਨ ਕੇ ਚੱਲੋ ਉਹ ਆਪਾਂ ਨੂੰ ਸੰਖੇਪ ਰਚਨਾ ਦੇ ਵਿੱਚ ਚਾਹੀਦੇ ਆ। ਤਾਂ ਆਪਾਂ ਲਿਖ ਸਕਦੇ ਸੀ ਕਿ ਨਸ਼ੀਲੇ ਪਦਾਰਥਾਂ ਦੀ ਵਰਤੋਂ ਪੂਰੀ ਦੁਨੀਆ ਵਿੱਚ ਇੱਕ ਗੰਭੀਰ ਸਮੱਸਿਆ ਬਣ ਚੁੱਕੀ ਹੈ। ਮੁਕਾਬਲੇਬਾਜ਼ੀ ਅਤੇ ਪਦਾਰਥਕ ਸੁੱਖ ਸੁਵਿਧਾਵਾਂ ਦੀ ਦੌੜ ਨੇ ਮਨੁੱਖ ਜ਼ਿੰਦਗੀ ਨੂੰ ਮਸ਼ੀਨ ਬਣਾ ਕੇ ਰੱਖ ਦਿੱਤਾ ਹੈ। ਮਨੁੱਖ ਦੀਆਂ ਸਮਾਜਿਕ, ਮਾਨਸਿਕ ਅਤੇ ਆਤਮਿਕ ਲੋੜਾਂ ਅਧੂਰੀਆਂ ਰਹਿ ਗਈਆਂ ਹਨ। ਇਹਨਾਂ ਅਧੂਰੀਆਂ ਰਹਿ ਗਈਆਂ ਲੋੜਾਂ ਕਾਰਨ ਮਨੁੱਖੀ ਜੀਵਨ ਵਿੱਚ ਉਲਝਣਾਂ ਵੱਧ ਗਈਆਂ ਹਨ। ਮਨੁੱਖ ਨੇ ਇਹਨਾਂ ਉਲਝਣਾਂ ਦਾ ਹੱਲ ਨਸ਼ਾ ਪ੍ਰਵਿਰਤੀ ਵਿੱਚੋਂ ਲੱਭਣ ਦਾ ਯਤਨ ਕੀਤਾ ਹੈ। ਤੁਸੀਂ ਇੰਨੀ ਗੱਲ ਜੇ ਲਿਖੀ ਹੈ ਮੁੱਢਲੀਆਂ ਮੁੱਢਲੀਆਂ ਗੱਲਾਂ, ਤਾਂ ਤੁਹਾਡੀ ਸੰਖੇਪ ਰਚਨਾ ਵੀ ਬੇਟਾ ਬਿਲਕੁਲ ਸਹੀ ਹੈ।
ਅੱਗੇ ਉਹ ਦੇਖੋ, ਖੁਸ਼ੀ ਵਾਲੀ ਗੱਲ ਹੈ ਕਿ ਇਹ ਵਾਲਾ ਜਿਹੜਾ ਹੈ ਨਾ, ਇਹ ਵਾਲਾ ਤੁਹਾਨੂੰ ਮੈਂ ਆਪਣੇ ਸਲਾਈਡ ਵਿੱਚ ਕਰਵਾਇਆ ਸੀ। ਜੇਕਰ ਤੁਸੀਂ ਸ਼ਬਦਕੋਸ਼ ਵਾਚਨ ਵਿਧੀ ਦੇਖਿਆ ਤਾਂ ਐਜ਼ it ਹੀ ਆ ਗਿਆ ਬੇਟਾ, ਜਿਵੇਂ ਮੈਂ ਤੁਹਾਨੂੰ ਕਰਵਾਇਆ ਸੀ ਉਹੀ ਆ ਗਿਆ, ਤੇ ਇਹ ਵੀ ਤੁਸੀਂ ਬਿਲਕੁਲ ਸਹੀ ਕੀਤਾ ਹੋਣਾ ਹੈ। ਸਭ ਤੋਂ ਪਹਿਲਾਂ ਦੇਖੋ, ਆਪਾਂ ਅੱਖਰ ਦੇਖਦੇ ਹਾਂ, ਸਾਰੇ ਅੱਖਰ ਅਲੱਗ-ਅਲੱਗ ਹੈਗੇ ਆ, ਦੋਵਾਂ ਨੂੰ ਛੱਡ ਕੇ, ਰਾਰੇ ਨੂੰ ਛੱਡ ਕੇ ਬਾਕੀ ਸਾਰੇ ਅਲੱਗ ਹੈ। ਇਹਨਾਂ ਨੂੰ ਕਰਨਾ ਕੀ ਸੀ? ਸਿਰਫ ਅੱਖਰਾਂ ਦੇ ਹਿਸਾਬ ਨਾਲ ਸੈੱਟ ਕਰਨਾ ਸੀ। ਤੁਸੀਂ ਅੱਖਰਾਂ ਦੇ ਹਿਸਾਬ ਨਾਲ ਸੈੱਟ ਕਰ ਲਿਆ ਹੋਣਾ। ਸਭ ਤੋਂ ਪਹਿਲਾਂ ਹਾਹਾ ਲਿਖਿਆ ਤੁਸੀਂ ਇੱਕ ਨੰਬਰ ਤੇ, ਇੱਕ ਨੰਬਰ ਤੇ ਹਾਹਾ ਆ ਗਿਆ। ਹਾਹੇ ਤੋਂ ਬਾਅਦ ਹੋਰ ਕਿਹੜਾ ਆਉਂਦਾ ਹੈ? ਹਾਹੇ ਤੋਂ ਬਾਅਦ ਸਿੱਧਾ ਤੱਤੇ ਤੇ ਆਉਂਦੇ ਆਪਾਂ, ਹਨਾ? ਦੇਖੋ, ਤੱਤੇ ਤੇ ਆਉਂਦੇ ਆ, ਫਿਰ ਦੱਦਾ ਆ ਜਾਂਦਾ ਹੈ ਤਿੰਨ ਨੰਬਰ ਤੇ, ਚਾਰ ਨੰਬਰ ਤੇ ਫਿਰ ਕੀ ਆ ਜਾਂਦਾ? ਬਜ਼ੁਰਗ ਆ ਜਾਂਦਾ ਹੈ। ਤਿੰਨ ਨੰਬਰ ਤੇ, ਸੌਰੀ, ਤੱਤਾ ਆ ਗਿਆ ਦੋ ਨੰਬਰ ਤੇ, ਤਿੰਨ ਨੰਬਰ ਤੇ ਆ ਗਿਆ ਦਰੁਸਤ, ਚਾਰ ਨੰਬਰ ਤੇ ਬਜ਼ੁਰਗ। ਰਿਸ਼ਟ ਤੇ ਰੋਜ਼ਨਾਮਚਾ ਤੁਹਾਨੂੰ ਸਾਨੂੰ ਪਤਾ ਵੀ ਸਿਹਾਰੀ ਪਹਿਲਾਂ ਆਉਂਦੀ ਹੈ, ਤਾਂ ਇਹ ਪੰਜ ਨੰਬਰ ਤੇ ਆ ਗਿਆ ਤੇ ਛੇ ਨੰਬਰ ਤੇ ਰੋਜ਼ਨਾਮਚਾ ਆ ਗਿਆ, ਹਨਾ? ਇਹ ਤੁਹਾਨੂੰ ਮੈਂ ਸਲਾਈਡ ਵਿੱਚ ਕਰਵਾਇਆ ਸੀ, ਤੁਸੀਂ ਸ਼ਬਦਕੋਸ਼ ਵਾਚਨ ਵਿਧੀ ਵਿੱਚ ਦੇਖ ਲਿਆ ਜੇ, ਇਹ ਤੁਹਾਡਾ ਕੀਤਾ ਹੋਇਆ। ਇੱਕ ਹੋਰ ਇੰਪੋਰਟੈਂਟ ਗੱਲ ਬੇਟਾ, ਸੱਤ ਨੰਬਰ ਸਵਾਲ ਦੇ ਵਿੱਚ ਜਿੰਨੇ ਵਾਕ ਹੈਗੇ ਉਹ ਸਾਰੇ ਦੇ ਸਾਰੇ ਆਪਣੀ ਸਲਾਈਡ ਵਿੱਚੋਂ ਆਏ ਆ। ਦੇਖੋ ਤੁਸੀਂ, ਜਿੰਨੇ ਮੈਂ ਕਰਵਾਏ ਆ ਐਜ਼ it ਹੀ ਆ ਗਏ ਤੁਹਾਨੂੰ। ਤੇ ਇਹ ਦੇਖੋ, ਇਹਦਾ ਹੱਲ ਕੀ ਹੋਊਗਾ? ਭਲੇ ਲੋਕ ਸਭ ਦਾ ਭਲਾ, ਭਲੇ ਲੋਕ ਸਭ ਦਾ ਭਲਾ ਸੋਚਦੇ ਆ, ਨਾਂਵਵਾਚਕ ਬਣਾਉਣਾ ਹੈ, ਤਾਂ ਇਹਦਾ ਬਣਾਵਾਂਗੇ ਭਲੇ ਲੋਕ ਕਿਸੇ ਦਾ ਮਾੜਾ ਨਹੀਂ ਸੋਚਦੇ। ਮੇਰੀ ਇੱਛਾ ਹੈ ਕਿ ਮੈਂ ਅਮੀਰ ਹੋਵਾਂ, ਕਾਸ਼ ਮੈਂ ਅਮੀਰ ਹੋਵਾਂ, ਵਿਸਮੈਵਾਚਕ ਬਣਾਉਣਾ ਹੈ। ਬੱਚੇ ਸਭ ਨੂੰ ਪਿਆਰੇ ਲੱਗਦੇ ਹਨ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ? ਬੂਟਿਆਂ ਨੂੰ ਮਾਲੀ ਪਾਣੀ, ਸੌਰੀ, ਬੂਟਿਆਂ ਨੂੰ ਮਾਲੀ ਦੁਆਰਾ ਪਾਣੀ ਦਿੱਤਾ ਗਿਆ, ਇਹ ਕਰਤਰੀ ਕਰਮਣੀ ਵਾਕ ਹੈ, ਇਹਨੂੰ ਕਰਤਰੀ ਬਣਾਉਣਾ ਹੈ। ਤੇ ਮਾਲੀ ਨੇ ਬੂਟਿਆਂ ਨੂੰ ਪਾਣੀ ਦਿੱਤਾ। ਤੇ ਅੱਗੇ ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ, ਸੰਯੁਕਤ ਵਾਕ ਬਣਾਉਣਾ ਹੈ, ਇਹਦਾ ਬਣਨਾ ਸੀ ਅੱਗੇ ਵਧੋ ਅਤੇ ਵੈਰੀ ਦੇ ਦੰਦ ਖੱਟੇ ਕਰੋ। ਤੇ ਮਿਹਨਤ ਕਰਨ ਵਾਲੇ ਵਿਦਿਆਰਥੀਆਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ। ਜਿਹੜੇ ਵਿਦਿਆਰਥੀ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ, ਠੀਕ ਹੈ, ਜਾਂ ਉਹਨਾਂ ਨੂੰ ਸਫਲਤਾ ਮਿਲਦੀ ਹੈ। ਜਿਹੜੇ ਵਿਦਿਆਰਥੀ ਮਿਹਨਤ ਕਰਦੇ ਹਨ ਉਹਨਾਂ ਨੂੰ ਸਫਲਤਾ ਮਿਲਦੀ ਹੈ। ਤਾਂ ਤੁਸੀਂ ਤਿੰਨ ਕਰਨੇ ਸੀ, ਤੁਹਾਨੂੰ ਮੈਂ ਸਾਰੇ ਕਰਵਾਤੇ ਬੇਟਾ। ਅੱਗੇ ਦੇਖੋ, ਅੱਠ ਨੰਬਰ ਤੇ ਆ ਜਾਓ। ਹਾਂਜੀ, ਅਖੌਤਾਂ ਮੈਂ ਤੁਹਾਨੂੰ ਡਾਇਰੈਕਟਲੀ ਨਹੀਂ ਕਰਵਾਈਆਂ ਸੀ, ਸੌਖੀਆਂ ਸੀਗੀਆਂ। ਦੇਖੋ ਸਾਰੀਆਂ, ਮੈਂ ਇਹਨਾਂ ਦੇ ਭਾਵ ਦੱਸ ਦੇਣਾ ਤੁਹਾਨੂੰ। ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ। ਜਦੋਂ ਆਪਾਂ ਘਰ ਆਪਣੀ ਘਰ ਦੀ ਚੀਜ਼ ਨੂੰ ਨਿਗੂਣੀ ਸਮਝਦੇ ਹਾਂ ਤੇ ਬਾਹਰਲੀ ਚੀਜ਼ ਨੂੰ ਵੱਧ ਕੀਮਤੀ ਸਮਝਦੇ ਹਾਂ, ਉਦੋਂ ਕਹਿੰਦੇ ਹਾਂ ਆਪਾਂ। ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਜਿਵੇਂ ਜਦੋਂ ਦੋਹਾਂ ਧਿਰਾਂ ਲਈ ਸਥਿਤੀਆਂ ਇੱਕੋ ਜਿਹੀਆਂ ਬਣ ਜਾਣ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ। ਇੱਕ ਚੁੱਪ ਸੌ ਸੁੱਖ, ਇਹਦਾ ਮਤਲਬ ਹੈ ਵੀ ਜਦੋਂ ਕੋਈ ਲੜਾਈ ਝਗੜਾ ਹੋਵੇ ਉਦੋਂ ਚੁੱਪ ਚੰਗੀ ਹੈ। ਚੁੱਪ ਕਰਨ ਨਾਲ ਜਿਹੜਾ ਝਗੜਾ ਅੱਗੇ ਵੱਧਦਾ ਨਹੀਂ, ਜਦੋਂ ਨੁਕਸਾਨ ਨਹੀਂ ਹੁੰਦਾ। ਕੋ ਨਾ ਚੱਲੀ ਬਾਬਾ ਤਿਰਹਾਈ, ਇਹਦਾ ਮਤਲਬ ਹੈ ਵੀ ਜਦੋਂ ਕੋਈ ਆਪਾਂ ਕੰਮ ਕਰਨ ਬੈਠਦੇ ਹਾਂ, ਕੋਈ ਕੰਮ ਕਰਨ ਬੈਠਦਾ ਹੈ, ਥੋੜਾ ਜਿਹਾ ਕੰਮ ਕਰਕੇ ਥੱਕ ਜਾਂਦਾ ਹੈ, ਉਦੋਂ ਇਹ ਕਿਹਾ ਜਾਂਦਾ ਹੈ। ਤੌੜੀ ਉਬਲੇਗੀ ਤਾਂ ਆਪਣੇ ਕੰਡੇ ਸਾੜੇਗੀ, ਇਹਦਾ ਮਤਲਬ ਹੈ ਵੀ ਗੁੱਸਾ ਕਰਨ ਨਾਲ ਬੰਦੇ ਦਾ ਆਪਣੇ ਦਾ ਨੁਕਸਾਨ ਹੁੰਦਾ ਹੈ, ਠੀਕ ਹੈ ਨਾ? ਇਸ ਲਈ ਵਰਤੇ, ਜਦੋਂ ਆਪਾਂ ਗੁੱਸਾ ਕਰਦੇ ਹਾਂ ਤਾਂ ਸਗੋਂ ਕਿਸੇ ਦਾ ਨੁਕਸਾਨ ਨਹੀਂ ਹੁੰਦਾ, ਆਪਣਾ ਨੁਕਸਾਨ ਹੁੰਦਾ। ਇਸ ਕਰਕੇ ਤੌੜੀ ਉਬਲੇਗੀ, ਭਾਂਡਾ ਗਰਮ ਹੋਏਗਾ ਨਾ, ਤੇ ਫਿਰ ਕੀ ਉਹਦੇ ਕਿਨਾਰੇ ਜਿਹੜੇ ਕੰਡੇ, ਮਤਲਬ ਕਿਨਾਰੇ ਸੜਨਗੇ।
ਆਹ ਵਾਲਾ ਦੇਖੋ ਬੇਟਾ ਅੱਗੇ ਸਵਾਲ, ਇਹ ਵੀ ਮੈਂ ਤੁਹਾਨੂੰ ਕਰਵਾਇਆ ਸੀ, ਕੇਂਦਰੀ ਭਾਵ ਕਰਵਾਏ ਸੀ ਜਿਹੜੇ, ਉਹਨਾਂ ਵਿੱਚੋਂ ਤੁਸੀਂ ਕੀਤੇ ਹੋਣੇ ਆ। ਵਾਰਿਸ ਸ਼ਾਹ ਕਿਸੇ ਇੱਕ ਦਾ ਲਿਖਣਾ ਸੀ, ਵਾਰਿਸ ਸ਼ਾਹ ਅੰਮ੍ਰਿਤਾ ਪ੍ਰੀਤਮ ਦੀ ਸੀ, ਪੁਰਾਣੇ ਪਾ ਇਹ ਵਾਰਿਸ ਸ਼ਾਹ। ਮੇਰਾ ਬਚਪਨ ਵੀ ਬੜੀ ਸੌਖੀ ਹੈ, ਹੈ ਨਾ? ਮੇਰਾ ਬਚਪਨ ਇੱਕ ਬਿਨਾਂ ਪਿਤਾ ਦੇ, ਪਿਤਾ ਉਹਦਾ ਪਿਤਾ ਨਹੀਂ ਹੈ ਤੇ ਉਸ ਬੱਚੇ ਦੀਆਂ ਭਾਵਨਾਵਾਂ ਜਿਹੜੀਆਂ ਉਹਦੇ ਵਿੱਚ ਪੇਸ਼ ਹੁੰਦੀਆਂ, ਉਹ ਤੁਸੀਂ ਕੀਤੀਆਂ ਹੋਣੀਆਂ। ਵਾਰਿਸ ਸ਼ਾਹ ਵਾਲੀ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੇ ਸਮੇਂ ਜਿਹੜੀ ਕਤਲੋਗਾਰਤ ਹੋਈ ਹੈ, ਉਸ ਨੂੰ ਬਿਆਨ ਕਰਦੀ ਕਵਿਤਾ ਸੀ ਬੇਟਾ। ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਤੇ ਕਵੀ ਨੇ ਪੁਰਾਣੇ ਪੰਜਾਬ ਨੂੰ ਰੋਮਾਂਟਿਕ ਵੇ ਦੇ ਵਿੱਚ, ਰੋਮਾਂਟਿਕ ਅੰਦਾਜ਼ ਦੇ ਵਿੱਚ ਪੁਰਾਣੇ ਪੰਜਾਬ ਨੂੰ ਯਾਦ ਕੀਤਾ ਹੈ। ਉਹ ਪੁਰਾਣੇ ਪੰਜਾਬ ਦੀਆਂ ਸਾਰੀਆਂ ਗੱਲਾਂ ਨੂੰ ਯਾਦ ਕਰਦਾ, ਖੁਸ਼ ਹੁੰਦਾ ਹੈ। ਮੋਹ ਜਿਹੜਾ ਮੋਹ ਹੈ ਨਾ ਪੁਰਾਣੇ ਪੰਜਾਬ ਦੇ ਵਿੱਚ, ਉਹ ਇਸ ਕਵਿਤਾ ਦੇ ਵਿੱਚ ਪੇਸ਼ ਹੁੰਦਾ ਹੈ। ਅੱਗੇ ਬੇਟਾ ਕਹਾਣੀ ਸੀ ਦਸ ਨੰਬਰ ਹੈ, ਮਾੜਾ ਬੰਦਾ ਨੀਲੀ। ਮਾੜਾ ਬੰਦਾ ਆਪਾਂ ਕਹਾਣੀ ਦਾ ਸਾਰ ਵੀ ਡਿਸਕਸ ਕੀਤਾ ਸੀ, ਨੀਲੀ ਦਾ ਵੀ ਸਾਰ ਕੀਤਾ ਸੀ ਆਪਾਂ, ਹੈਨਾ? ਵੀ ਇਹਦੇ ਵਿੱਚ ਨੀਲੀ ਜਿਹੜੀ ਇੱਕ ਗਾਂ ਹੈ, ਉਹਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ, ਉਹਦੇ ਉਦਗਾਰ ਜਿਹੜੇ ਹੈਗੇ, ਉਹਦੇ ਮਨੋਭਾਵ ਜਿਹੜੇ ਉਹ ਪੇਸ਼ ਹੋਏ ਕਿ ਪਸ਼ੂਆਂ ਦੇ ਵਿੱਚ ਵੀ, ਜਾਨਵਰਾਂ ਦੇ ਵਿੱਚ ਵੀ ਭਾਵਨਾਵਾਂ ਹੁੰਦੀਆਂ, ਉਹਨਾਂ ਨੂੰ ਵੀ ਆਪਣੇ ਬੱਚਿਆਂ ਪ੍ਰਤੀ ਪਿਆਰ ਹੁੰਦਾ ਹੈ। ਤੇ ਜਿਹੜਾ ਗਵਾਲਾ ਹੈ ਉਹ ਕੀ ਕਰਦਾ? ਪਦਾਰਥਕ ਰੁਚੀਆਂ ਵਾਲਾ ਹੈ ਨਾ, ਉਹ ਵਪਾਰਕ ਰੁਚੀਆਂ ਵਾਲਾ ਹੈ, ਤੇ ਉਹ ਕੀ ਕਰਦਾ ਹੈ? ਉਸ ਨੂੰ ਜਦੋਂ ਤੱਕ ਉਹ ਦੁੱਧ ਦਿੰਦੀ ਹੈ, ਉਹ ਦੁੱਧ, ਸੌਰੀ, ਉਹਦੀ ਵੱਛੀ ਜਿਹੜੀ ਹੈ ਉਹ ਮਰ ਜਾਂਦੀ, ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਵੀ ਹੁਣ ਦੁੱਧ ਨਹੀਂ ਦਿੰਦੀ, ਉਹ ਚਾਰਾ ਵੀ ਚੁੱਕ ਲੈਂਦਾ ਉਹਦੇ ਅੱਗੋਂ, ਹਨਾ? ਚਾਰਾ ਵੀ ਚੁੱਕ ਲੈਂਦਾ ਹੈ। ਤੇ ਫਿਰ ਐਂ ਕਰਦੇ ਕਰਦੇ ਇੱਕ ਦਿਨ ਨੀਲੀ ਜਿਹੜੀ ਉਹ ਘਰੋਂ ਤੁਰ ਜਾਂਦੀ ਹੈ। ਜਿਹੜੀ ਲੇਖਕ ਦੀ ਪਤਨੀ ਉਹਨੂੰ ਕਿੰਨੀ ਵਾਰੀ ਕਹਿੰਦੀ ਹੈ, ਭੈੜੇ ਨੇ ਚੁਲੀ ਭਰ ਦੁੱਧ ਲਈ ਕੀ ਹੈ, ਵੱਛੀ ਗਵਾ ਲਈ, ਹੈ ਨਾ? ਤਾਂ ਉਹ ਸਾਰੀਆਂ ਗੱਲ। ਮਾੜਾ ਬੰਦਾ ਕੀ ਹੈ? ਤੇ ਪਤੀ ਪਤਨੀ ਜਿਹੜੇ ਲੇਖਕ ਤੇ ਉਹਦੀ ਪਤਨੀ, ਰਿਕਸ਼ਾ ਚਾਲਕ ਵਾਲੀ ਕਹਾਣੀ, ਉਹ ਪੈਸੇ ਮੰਗਦਾ ਹੈ, ਉਹ ਵੱਧ ਪੈਸੇ ਮੰਗ ਲੈਂਦਾ, ਉਹ ਦਿੰਦੇ ਨਹੀਂ, ਉਹ ਪੈਸੇ ਉਹਨਾਂ ਦੇ ਵਗਾਹ ਮਾਰਦਾ ਹੈ, ਉਹ ਬਾਹਰ ਖੜਾ ਰਹਿੰਦਾ ਹੈ। ਪਤੀ ਪਤਨੀ ਜਿਹੜੇ ਉਹਨਾਂ ਦੇ ਵਿੱਚ ਕਸ਼ਮਕਸ਼ ਚੱਲਦੀ ਹੈ, ਉਹ ਡਰਦੇ ਰਹਿੰਦੇ ਹੈ, ਕਿਤੇ ਕਦੇ ਗੁੱਸੇ ਹੁੰਦੇ ਹੈ। ਜਦੋਂ ਰਿਕਸ਼ੇ ਵਾਲੇ ਕੋਲ ਦੂਜੇ ਰਿਕਸ਼ੇ ਵਾਲਾ ਆ ਕੇ ਖੜਦਾ ਤਾਂ ਉਹਨੂੰ ਲੱਗਦਾ ਵੀ ਇਹਨਾਂ ਦੀ ਏਕਤਾ ਹੈਗੀ ਹੈ, ਹਨਾ? ਫਿਰ ਉਹ ਰਿਕਸ਼ਾ ਵਾਲਾ ਚਲਾ ਜਾਂਦਾ ਹੈ, ਫਿਰ ਉਹਨਾਂ ਦੇ ਵਿੱਚ ਦੋਸ਼ ਭਾਵਨਾ ਘੇਰ ਲੈਂਦੀ ਹੈ ਉਹਨਾਂ ਨੂੰ, ਫਿਰ ਉਹ ਕਹਿੰਦੇ ਵੀ ਆਪਾਂ ਤਿੰਨ ਰੁਪਏ ਪਿੰਗਲਵਾੜੇ ਦੇ ਦਿਆਂਗੇ। ਤਾਂ ਇਹ ਸਾਰੀ ਕਹਾਣੀ ਤੁਸੀਂ ਮੱਧਵਰਗੀ ਜਿਹੜਾ ਮੱਧਵਰਗੀ ਜਿਹੜੀ ਪਤੀ ਪਤਨੀ ਹੈ ਉਹਨਾਂ ਦੀ ਸੋਚ ਨੂੰ ਉਘਾੜਦੀ ਹੈ ਮਾੜਾ ਬੰਦਾ ਕਹਾਣੀ। ਠੀਕ ਹੈ ਬੇਟਾ, ਤਾਂ ਇਹ ਸੀ ਅੱਜ ਦਾ ਪੇਪਰ, ਤੇ ਉਮੀਦ ਹੈ ਤੁਸੀਂ ਇਹਨਾਂ ਸਾਰੇ ਪੇਪਰਾਂ, ਇਸ ਸਾਰੇ ਪ੍ਰਸ਼ਨਾਂ ਨੂੰ ਬੜੇ ਸੋਹਣੇ ਢੰਗ ਨਾਲ ਕੀਤਾ ਹੋਵੇਗਾ। ਸਿਰਫ ਆਪਣਾ ਇੱਕ ਮੰਨ ਕੇ ਚੱਲੋ ਕਿ ਇੱਕ ਪੱਤਰ ਵਾਲਾ ਪੋਰਸ਼ਨ ਰਹਿ ਗਿਆ ਸੀ, ਬਾਕੀ ਸਾਰਾ ਜਿਵੇਂ ਜਿਵੇਂ ਤੁਹਾਨੂੰ ਕਰਵਾਇਆ ਸੀ ਉਵੇਂ ਉਵੇਂ ਆਇਆ। ਤੇ ਕੋਈ ਇੱਕ ਅੱਧਾ ਪ੍ਰਸ਼ਨ ਹੋ ਸਕਦਾ ਵੀ ਤੁਹਾਨੂੰ ਔਖਾ ਲੱਗਿਆ ਹੋਵੇ, ਬਾਕੀ ਸਾਰੇ ਦੇ ਸਾਰੇ ਪ੍ਰਸ਼ਨ ਜਿਹੜੇ ਬੇਟਾ ਬਹੁਤ ਸੌਖੇ ਸੀਗੇ। ਤਾਂ ਉਮੀਦ ਹੈ ਤੁਹਾਡੇ ਬਹੁਤ ਚੰਗੇ ਨੰਬਰ ਆਣਗੇ। ਤੇ ਮੇਰੀ ਕੋਸ਼ਿਸ਼ ਤੁਹਾਨੂੰ ਬਹੁਤ ਚੰਗੀ ਲੱਗੀ ਤਾਂ ਤੁਸੀਂ ਇਹਨੂੰ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਆਪਣੇ ਦੋਸਤਾਂ ਦੇ ਨਾਲ ਇਸ ਨੂੰ ਮੈਕਸਿਮਮ ਜਿਹੜਾ ਸ਼ੇਅਰ ਕਰਨਾ ਹੈ। ਖਾਸ ਕਰਕੇ ਜਿਹੜੇ ਬੱਚੇ ਹੁਣ ਗਿਆਰ੍ਹਵੀਂ ਤੋਂ ਬਾਰ੍ਹਵੀਂ ਦੇ ਵਿੱਚ ਆਉਣਗੇ, ਉਹਨਾਂ ਸਾਰੇ ਬੱਚਿਆਂ ਨੂੰ ਕਹਿਣਾ ਕਿ ਆਪਣਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲੈਣ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।